ਜ਼ਿਲ੍ਹਾ ਸੰਗਰੂਰ ਦੀ ਉਹ ਅੱਜ ਨਾਲ ਮੌਜੂਦ ਹੈ ਸੋ ਸਾਥੀਓ ਅੱਜ ਦਾ ਜੋ ਵਿਸ਼ਾ ਜਿਸ ਵਾਸਤੇ ਪ੍ਰੈਸ ਕਾਨਫਰੰਸ ਬਣਾਈ ਗਈ ਹੈ ਬੀਜੇਪੀ ਦੀ ਕੇਂਦਰ ਸਰਕਾਰ ਨੇ ਇੱਕ ਨਵਾਂ ਹੱਤਕੰਡਾ ਅਪਣਾ ਲਿਆ ਪੰਜਾਬ ਤੇ ਪੰਜਾਬ ਦੇ ਲੋੜਵੰਦ ਗਰੀਬ ਲੋਕਾਂ ਦੇ ਨਾਲ ਧੱਕਾ ਕਰਨ ਦਾ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ ਜਿਸ ਦੇ ਵਿੱਚ ਉਹਨਾਂ ਨੇ तकरीबन 8 ਲੱਖ 2500 ਜੋ ਰਾਸ਼ਨ ਕਾਰਡ ਨੇ ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦਾ ਚਾਰ ਮੈਂਬਰ ਵੀ ਲਾ ਲਈ ਤੇ 32 ਲੱਖ ਲੋਕਾਂ ਦਾ ਰਾਸ਼ਨ ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਭਾਜਪਾ ਨੇ ਇਸ ਹੁਕਮ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਸੁਣਾਇਆ ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ ਈਕੇਵਾਈਸੀ ਦੇ ਨਾਂ ਦੇ ਉੱਪਰ 23 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ ਇੱਕ ਉਸ ਨੂੰ ਜ਼ਰੀਆ ਬਣਾ ਕੇ 23 ਲੱਖ ਲੋਕਾਂ ਦਾ ਰਾਸ਼ਨ ਜਿਹੜਾ ਉਹ ਪਹਿਲੇ ਹੀ ਰੋਕਿਆ ਜਾ ਚੁੱਕਿਆ ਹੈ ਯਾਨੀ ਕਿ ਤਕਰੀਬਨ ਤਕਰੀਬਨ 55 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ 1 ਲੱਖ 1 ਕਰੋੜ 53 ਲੱਖ ਲਾਹਤਰੀਆਂ ਨੂੰ ਪੰਜਾਬ ਦੇ ਵਿੱਚ ਰਾਸ਼ਨ ਮਿਲਦਾ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਕੱਟੇ ਜਾ ਚੁੱਕੇ ਜਿਹਨੂੰ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ 55 ਲੱਖ ਲੋਕਾਂ ਦੇ ਘਟੇ ਦੇ ਉੱਪਰ ਲੱਤ ਮਾਰਦਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ ਔਰ ਬਹਾਨੇ ਕੀ ਬਣਾਏ ਜਾ ਰਹੇ ਨੇ ਕਿ ਜੀ ਪਹਿਲਾਂ ਜਿਹੜੀ ਗੱਲ ਮੈਂ ਕੀਤੀ ਕਿ ਈ ਕੇਵਾਈਸੀ ਦੀ ਵੈਰੀਫਿਕੇਸ਼ਨ 1 ਕਰੋੜ 29 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਲਰੇਡੀ ਹੋ ਰਹੀ ਹੋ ਚੁੱਕੀ ਹੈ ਬਾਕੀਆਂ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ ਤੇ ਹੁਣ ਆ ਨਵਾਂ ਫਰਮਾਨ ਆ ਮੈਂ ਸਮਝਦਾ ਕਿ ਤੁਗਲਕੀ ਫਰਮਾਨ ਆ ਔਰ ਇਹਦੇ ਨਾਲ ਇਹਦੇ ਨਾਲ ਜਿਹੜਾ ਬੀਜੇਪੀ ਦਾ ਅਸਲੀ ਚਿਹਰਾ ਹੈ ਗਰੀਬ ਲੋੜਵੰਦ ਵਿਰੋਧੀ ਚਿਹਰੇ ਜਿਹੜਾ ਉਹ ਨੰਗਾ ਹੋ ਰਿਹਾ ਹੈ ਔਰ ਬਹਾਨੇ ਕੀ ਬਣਾਏ ਜਾ ਰਹੇ ਨੇ ਜਿਹੜਾ ਨਵਾਂ ਫਰਮਾਨ ਆਇਆ ਹੈ 32 ਲੱਖ ਲੋਕਾਂ ਦਾ ਦੇ ਜੋ ਰਾਸ਼ਨ ਕਟਣ ਦਾ ਕਿ ਜੀ ਜੇ ਕਿਸੇ ਕੋਲੇ ਸਪੋਜ਼ ਕਾਰ ਹੈ ਤੇ ਉਹ ਜੀ ਇਹ ਚ ਕੁਆਲੀਫਾਈ ਨਹੀਂ ਕਰਦਾ ਜੇ ਕਿਸੇ ਦਾ ਬੱਚਾ ਕੋਈ ਨੌਕਰੀ ਕਰਦਾ ਹੈ ਉਹ ਕੁਆਲੀਫਾਈ ਨਹੀਂ ਕਰਦਾ ਜੇ ਕਿਸੇ ਕੋਲੇ 2.5 ਇਕੜ ਤੋਂ ਵੱਧ ਜ਼ਮੀਨ ਹੈ ਉਹ ਕੁਆਲੀਫਾਈ ਨਹੀਂ ਕਰਦਾ 2.5 ਇਕੜ ਵਾਲੇ ਨੂੰ ਕੇਂਦਰ ਸਰਕਾਰ ਜਿਹੜਾ ਉਹ ਅਮੀਰ ਮੰਨਦੀ ਹੈ 3 ਏਕੜ ਵਿੱਚ ਜੇ ਆਪਾਂ on an average ਸਾਰੇ ਖਰਚੇ-ਕੁਰਚੇ ਕੱਢ ਕੇ ਔਰ ਜੇ ਫਸਲ ਠੀਕ-ਠਾਕ ਹੋ ਜੇ ਤੇ 60-65000 ਰੁਪਏ ਵੀ ਲਾ ਲਈਏ ਤੇ ਡੇਢ ਜਾਂ ਪੌਣੇ 2 ਲੱਖ ਰੁਪਏ 3 ਏਕੜ ਵਾਲੇ ਕਿਸਾਨ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ ਨੈਟ ਹੁੰਦੀ ਹੈ ਡੇਢ ਜਾਂ ਪੌਣੇ 2 ਲੱਖ ਰੁਪਏ ਚਾਰ ਜੀਆਂ ਦਾ ਪਰਿਵਾਰ ਹੈ ਇਹਦਾ ਮਤਲਬ ਕਿ 1 ਲੱਖ ਸਪੋਜ਼ 75000 ਵੀ ਲਾ ਲਈਏ ਆਪਾਂ ਪੌਣੇ 2 ਲੱਖ ਰੁਪਏ ਤੇ 12-13000 ਰੁਪਏ ਮਹੀਨੇ ਦਾ ਚਾਰ ਜੀਆਂ ਦਾ ਪਰਿਵਾਰ ਹੈ ਤੇ 4000 ਮਹਲ ਜੇ ਉਸ ਪਰਿਵਾਰ ਨੂੰ ਵਾਰੇ ਯਾਨੀ ਕਿ 120 ਰੁਪਏ ਪਰ ਪਰਸਨ ਜੇ ਕਿਸੇ ਫੈਮਲੀ ਮੈਂਬਰ ਨੂੰ ਆ ਰਹੇ ਨੇ ਉਹਨੂੰ ਕੇਂਦਰ ਸਰਕਾਰ ਕਹਿੰਦੀ ਜੀ ਕਿ ਉਹ ਅਮੀਰ ਹੋ ਗਿਆ ਜੇ ਆਪਾਂ ਚੰਗੀ ਫਸਲ ਦਾ ਮੁੱਲ ਵੀ ਲਾ ਲਈਏ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਹਾ ਤੁਗਲਕੀ ਫਰਮਾਨ ਪੰਜਾਬ ਦੇ ਲੋਕਾਂ ਦੇ ਨਾਲ ੱੱਕਾ ਜੋ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ ਇਸ ਤੋਂ ਪਹਿਲਾਂ ਵੀ ਇਕੱਲਾ ਇੱਥੇ ਹੀ ਬਸ ਨਹੀਂ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਨਾਲ ਬਥੇਰੇ ਤੱਕੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ ਆ ਆਪਾਂ ਐਨਐਚਐਮ ਦੇ ਫੰਡਾਂ ਦੀ ਗੱਲ ਕਰ ਲਈਏ ਆਪਾਂ ਸਿੱਖਿਆ ਦੇ ਫੰਡਾਂ ਦੀ ਗੱਲ ਕਰ ਲਈਏ तकरीबन 7000 ਕਰੋੜ ਆ ਜਿਹੜਾ ਉਹ ਕੇਂਦਰ ਵੱਲੋਂ ਹਜੇ ਤੱਕ ਪਿਛਲੇ 3 ਸਾਲਾਂ ਤੋਂ ਆਰਡੀਐਫ ਦੇ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ ਸੋ ਹਰ ਮੌਕੇ ਜਦੋਂ ਉਹਨਾਂ ਨੂੰ ਮੌਕਾ ਲੱਗ ਜਾਂਦਾ ਨਾਜ਼ਿਰ ਨਾਲ ਪੰਜਾਬ ਦੇ ਨਾਲ ਮਤਰੀ ਹੀ ਮਾਲਾ ਸਲੂਕ ਕਰਨ ਦਾ ਧੱਕਾ ਕਰਨ ਦਾ ਤੁਗਲਕੀ ਫਰਮਾਨ ਸੁਣਾ ਕੇ ਉਹ ਕਰ ਦੇਣ ਪਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਕਹਿ ਦਿੰਨੇ ਆ ਕਿ ਨਾ ਪੰਜਾਬ ਸਰਕਾਰ ਨਾ ਆਮ ਆਦਮੀ ਪਾਰਟੀ ਤੇ ਨਾ ਪੰਜਾਬ ਦੇ 3 ਕਰੋੜ ਪੰਜਾਬੀ ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰਨਗੇ ਜਦੋਂ ਤੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਵੰਤਮਨ ਜੀ ਦੀ ਅਗਵਾਈ ਦੇ ਵਿੱਚ ਹੈ ਇੱਕ ਵੀ ਬੰਦੇ ਦਾ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਨਹੀਂ ਇਹਨਾਂ ਨੂੰ ਕਰ ਦਿੱਤਾ ਜਾਊਗਾ ਇਹਨੂੰ ਇਹਦੇ ਲਈ ਪੰਜਾਬ ਸਰਕਾਰ ਨੇ ਆਲਰੇਡੀ 6 ਮਹੀਨੇ ਦਾ ਸਮਾਂ ਉਹਨਾਂ ਤੋਂ ਮੰਗੇ ਕਿ ਜੇ ਭਾਈ ਤੁਹਾਡਾ ਕੋਈ ਈ ਕੇ ਵੀ ਸੀ ਦਾ ਇਸ਼ੂ ਹੈਗਾ ਤੁਸੀਂ ਵੈਰੀਫਿਕੇਸ਼ਨ ਕਰਾਉਣੀ ਹੈ ਤੇ ਅਸੀਂ ਕਰਵਾਉਣ ਨੂੰ ਘਰ-ਘਰ ਜਾਣ ਨੂੰ ਤਿਆਰ ਆਂ ਜਾ ਵੀ ਰਹੇ ਨੇ ਜਿਹੜੇ 1 ਕਰੋੜ 29 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੋਈ ਹੈ ਉਹ ਘਰੋ ਘਰੀ ਵੈਰੀਫਿਕੇਸ਼ਨ ਹੋਈ ਤਾਂ ਹੀ ਹੋਇਆ ਹੈ ਪਰ ਹੁਣ ਆ ਜਿਹੜਾ ਕਿ 30 ਸਤੰਬਰ ਤੋਂ ਮਗਰੋਂ ਜੀ ਕਿਸੇ ਨੂੰ ਰਾਸ਼ਨ ਨਹੀਂ ਮਿਲਣਾ ਤੇ ਉਸ ਤੋਂ ਪਹਿਲਾਂ 23 ਲੱਖ ਲੋਕਾਂ ਦਾ ਆਲਰੇਡੀ ਕੱਟਿਆ ਜਾ ਚੁੱਕਿਆ ਸੋ ਇਹ ਕੰਮ ਹੈ ਜਿਹੜਾ ਇਹ ਕੇਂਦਰ ਸਰਕਾਰ ਨੂੰ ਨਹੀਂ ਕਰ ਦਿੱਤਾ ਜਾਊਗਾ ਜਿਸ ਹੱਦ ਤੱਕ ਵੀ ਜਾਣ ਦੀ ਲੋੜ ਪਈ ਚਾਹੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਚਾਹੇ ਲੀਗਲ ਤੌਰ ਦੇ ਉੱਪਰ ਚਾਹੇ ਪ੍ਰੋਟੈਸਟਾਂ ਦੇ ਤੌਰ ਦੇ ਉੱਪਰ ਜਨ ਅੰਦੋਲਨ ਬਣਾਉਣ ਦੀ ਲੋੜ ਪਈ ਤਾਂ ਆਵਾਦੀ ਪਾਰਟੀ ਔਰ ਪੰਜਾਬ ਸਰਕਾਰ ਇਹਨੂੰ ਬਣਾਊਗੀ ਪਰ ਕਿਸੇ ਵੀ ਲੋੜਵੰਦ ਦਾ ਗਰੀਬ ਦਾ ਹੱਕ ਜਿਹੜਾ ਉਹ ਮਾਰਨ ਨੂੰ ਨਹੀਂ ਦਿੱਤਾ ਜਾਊਗਾ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਹੈ ਕਿ 노 ਡਾਊਟ ਡੈਮੋਕ੍ਰੇਸੀ ਹੈ ਡੈਮੋਕ੍ਰੇਸੀ ਦੇਸ਼ਯ ਡੈਮੋਕਰੈਟਿਕ ਦੇਸ਼ ਹੈ ਔਰ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਭਾਰਤ ਪੂਰੀ ਦੁਨੀਆ ਦੇ ਵਿੱਚ ਔਰ ਹਰ ਕਿਸੇ ਦੀ ਆਪ ਨੂੰ ਆਪਣੀਆਂ ਰਿਸਪਾਂਸਿਬਿਲਟੀਜ਼ ਔਰ ਜ਼ਿੰਮੇਵਾਰੀਆਂ ਨੇ ਹੁਣ ਮੈਂ ਇਹ ਕਹਿਣਾ ਚਾਹੁੰਦਾ ਇਹ ਕਹਿੰਦੇ ਨਹੀਂ ਜੀ ਕਿ ਅਸੀਂ ਕੇਂਦਰ ਸਰਕਾਰ ਦੇ ਆ ਸਕੀਮਾਂ ਦਾ ਲਾਹ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਣਾ ਜਾ ਰਹੇ ਹਾਂ ਇਹਨਾਂ ਕੈਂਪਾਂ ਦੇ ਜ਼ਰੀਏ ਤੇ ਉਹਨਾਂ ਕੈਂਪਾਂ ਦੇ ਵਿੱਚ ਜੋ ਸਰਕਾਰ ਕੋਲ ਸੀਐਮ ਸਾਹਿਬ ਕੋਲ ਔਰ ਪੁਲਿਸ ਕੋਲ ਉਹ ਜੋ ਜਾਣਕਾਰੀਆਂ ਮਿਲੀਆਂ ਸੀ ਸ਼ਿਕਾਇਤਾਂ ਆਈਆਂ ਸੀਗੀਆਂ ਉਹ ਕਿਸ ਕਿਸਮ ਦੀਆਂ ਸੀ ਉਹ ਸਮਝਣ ਦੀ ਲੋੜ ਹੈ ਕਿ ਜਿਹੜੇ ਕੈਂਪਾਂ ਦੇ ਵਿੱਚ ਸਾਡੇ ਕੋਲੋ ਕਿਸ ਤੋਂ 20 30 50 500 ਰੁਪਏ ਲੈਣ ਤੱਕ ਦਾ ਕੰਮ ਹੈ ਜਿਹੜਾ ਉਹ ਕੀਤਾ ਗਿਆ ਹੈ ਫਿਰ ਉਹਨਾਂ ਕੈਂਪਾਂ ਦੇ ਵਿੱਚ ਬੈਂਕ ਅਕਾਊਂਟਾਂ ਦੀ ਡਿਟੇਲ ਆਧਾਰ ਕਾਰਡ ਦੀ ਡਿਟੇਲ ਇਹ ਸਾਰਾ ਕੁਝ ਮੰਗਿਆ ਜਾ ਰਿਹਾ ਹੈ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਹਰ ਰੋਜ਼ ਹਰ ਰੋਜ਼ ਫੋਨਾਂ ਦੇ ਉੱਪਰ ਮੈਸੇਜ ਆਉਂਦੇ ਨੇ ਕਦੇ ਆਰਬੀਆਈ ਦੇ ਕਦੇ ਕੇਂਦਰ ਸਰਕਾਰ ਦੇ ਕਦੇ ਕਿਸੇ ਬੈਂਕ ਦੇ ਕਿ ਪਲੀਜ਼ ਡੋਨਟ ਸ਼ੇਅਰ ਯੋਰ ਅਕਾਊਂਟ ਡਿਟੇਲਸ ਹਰ ਰੋਜ਼ ਆਪ ਲੋਕਾਂ ਨੂੰ ਮੈਸੇਜ ਆਉਂਦੇ ਨੇ ਇਹ ਕਿਸ ਆਧਾਰ ਕਿਸ ਬੇਸਿਸ ਕਿਸ ਬਿਨਾ ਦੇ ਉੱਪਰ ਔਰ ਕਿਸ ਲਈ ਲੋਕਾਂ ਤੋਂ ਉਹਨਾਂ ਦੇ ਬੈਂਕ ਖਾਤੇ ਦੀ ਡਿਟੇਲ ਮੰਗ ਰਹੇ ਨੇ ਜੀ ਜੇ ਇਸ ਪੋਸੇ ਕਹਿੰਦੇ ਨੇ ਕਿ ਜੀ ਸਾਡੇ ਅਸੀਂ ਕੋਈ ਲੋਕਾਂ ਨੂੰ ਫਾਇਦਾ ਦੇਣਾ ਹੈ ਕੋਈ ਸਕੀਮਾਂ ਦਾ ਲਾਭ ਪਹੁੰਚਾਉਣਾ ਹੈ ਤੇ ਭਾਈ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਕੱਲੇ-ਕੱਲੇ ਇੱਕ-ਇੱਕ ਨਾਗਰਿਕ ਦਾ ਅਕਾਊਂਟ ਉਹਦਾ ਖਾਤਾ ਨੰਬਰ ਉਹਦਾ ਆਧਾਰ ਕਾਰਡ ਉਹਦੀ ਪੂਰੀ ਦੀ ਪੂਰੀ ਜਨਮ ਪੱਤਰੀ ਇੱਥੋਂ ਤੱਕ ਕਿ ਉਹਦਾ ਥੰਬ ਇੰਪ੍ਰੈਸ਼ਨ ਹੈ ਜਿਹੜਾ ਉਹ ਆਲਰੇਡੀ ਸੈਂਟਰਲ ਗਵਰਨਮੈਂਟ ਕੋਲੇ ਪਿਆ ਹੈ ਜੇ ਤੁਸੀਂ ਦੇਣਾ ਹੀ ਚਾਹੁੰਦੇ ਹੋ ਸਹੀ ਮਾਇਨੇ ਦੇ ਵਿੱਚ ਸਾਫ ਨiyet ਦੇ ਨਾਲ ਤੇ ਵੈਸੀ ਸਿੱਧਾ ਡੀਬੀਟੀ ਦੇ ਜ਼ਰੀਏ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ ਔਰ ਵੈਸੀ ਵੀ ਪਿਛਲੇ 11 ਸਾਲਾਂ ਤੋਂ 15-15 ਲੱਖ ਰੁਪਏ ਤੋਂ ਮੋਦੀ ਜੀ ਕਨਿਵੈਸਿਟੀ ਉਪਿਆ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਸਾਡਾ ਖਰਚਾ ਪੁਲਿਸ ਦਾ ਖਰਚਾ ਇਹ ਹੈ ਕਿ ਜੇ ਅਕਾਊਂਟ ਡਿਟੇਲ ਲੈ ਲੀਆਂ ਆਧਾਰ ਕਾਰਡ ਦੀ ਡਿਟੇਲ ਲੈ ਲਈ ਤੇ ਬਾਅਦ ਦੇ ਵਿੱਚ ਕਿਸੇ ਦੇ ਖਾਤੇ ਦੇ ਵਿੱਚੋਂ ਪੈਸੇ ਨਿਕਲ ਗਏ ਉਹ ਸ਼ਾਇਦ ਕੁਝ ਕੰਪਲੀਟਾ ਪੁਲਿਸ ਕੋਲ ਆਈਆਂ ਵੀ ਨਹੀਂ ਕਿ ਉਹਦੇ ਦੀ ਜ਼ਿੰਮੇਵਾਰ ਕੌਣ ਹੋਊਗੀ বিজেপি ਹੋਊਗੀ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ ਮਹਾਰਾਣੀ ਪ੍ਰਨੀਤ ਕੌਰ ਖੁਦ ਆਪ ਐਮਪੀ ਸੀਗੇ ਉਹਨਾਂ ਦੀ ਸਰਕਾਰ ਦੇ ਸਮੇਂ ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ ਦੇ ਵਿੱਚੋਂ ਕਈ ਕਰੋੜ ਪੈਸਾ ਜਿਹੜਾ ਉਹ ਨਿਕਲ ਗਿਆ ਸੀਗਾ ਬਾਦ ਦੇ ਵਿੱਚ ਪੰਜਾਬ ਪੁਲਿਸ ਜਾ ਕੇ ਉਹਨਾਂ ਨੂੰ ਛੱਤੀਸਗੜ੍ਹ ਤੋਂ ਫੜ ਕੇ ਲੈ ਕੇ ਆਈ ਸੀ ਜੇ ਇੱਕ ਸੀਐਮ ਦੀ ਘਰ ਵਾਲੀ ਜਿਹੜੀ ਕਿ ਖੁਦ ਆਪ ਐਮਪੀ ਐ ਜੇ ਉਹਦੇ ਖਾਤੇ ਦੇ ਵਿੱਚੋਂ ਲੱਖਾਂ ਕਰੋੜਾ ਰੁਪਏ ਨਿਕਲ ਸਕਦੇ ਨੇ ਤੇ ਜੇ ਆਮ ਕਿਸੇ ਗਰੀਬ ਲੋੜਵੰਦ ਵਿਅਕਤੀ ਦੇ ਖਾਤੇ ਦੇ ਵਿੱਚੋਂ 20 ਦੀ 50 ਹਜ਼ਾਰ ਨਿਕਲ ਗਿਆ ਜੀ ਜੇ ਉਹਦੀ ਜ਼ਿੰਮੇਵਾਰੀ ਕੱਲ ਨੂੰ ਬੀਜੇਪੀ ਲਊਗੀ ਸੋ ਇਸ ਕਰਕੇ ਇਹ ਜਿਹੜੀ ਇਹ ਜਿਹੜਾ ਠੱਗੀਆਂ ਠੋਰੀਆਂ ਵਾਲਾ ਕੰਮ ਚੱਲ ਰਿਹਾ ਇਹ ਬਿਲਕੁਲ ਨਹੀਂ ਚੱਲਣ ਦੇਵਾਂਗੇ ਹਾਂ ਉਹ ਲੋਕਾਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ ਸਕੀਮਾਂ ਦਾ ਲਾਹਾ ਦੇਣਾ ਚਾਹੁੰਦੇ ਨੇ ਜੀ ਸਦਕੇ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ 15-15 ਲੱਖ ਰੁਪਏ ਵੈਸੀ ਡਿਊ ਪੇ ਬੜੀ دیر ਦਾ